ਬਲਜਿੰਦਰ ਕੌਰ, Nahar family channel ਤੇ ਤੁਹਾਡਾ ਸਵਾਗਤ ਹੈ। I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਗੋਭੀ ਦੀ ਸਬਜ਼ੀ। ਪਹਿਲਾਂ ਤਾਂ ਕਮੈਂਟ ਕਰਕੇ ਦੱਸਿਓ ਕਿ ਆਲੂ ਗੋਭੀ ਕਿਹਨੂੰ ਕਿਹਨੂੰ ਪਸੰਦ ਆ। ਮੈਨੂੰ ਤਾਂ ਬਹੁਤ ਪਸੰਦ ਆ। ਤੇ ਆਪਾਂ ਰਾਤੀ ਬਣਾਈ ਸੀ ਆਲੂ ਮਟਰ ਤੇ ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਤੇ ਮੈਂ ਸੋਚਿਆ ਵੀ ਚਲੋ ਆਪਾਂ ਆਪਣੀ ਰੈਸਿਪੀ ਸ਼ੇਅਰ ਕਰ ਦਿੰਦੇ ਹਾਂ ਵੀ ਕੌਣ ਕੌਣ ਕਿੱਦਾਂ ਕਿੱਦਾਂ ਸਬਜ਼ੀ ਬਣਾਉਂਦੀ ਆ। ਤੇ ਆਹ ਆਪਣਾ ਛੋਟੂ ਸੁੱਤਾ, 5:30 ਹੋ ਗਏ ਆ ਤੇ ਅਜੇ ਸੁੱਤਾ। ਇਹਨੂੰ ਮੈਂ ਨਾ ਹੁਣ ਉਠਾਊਂਗੀ, ਪਹਿਲਾਂ ਸਬਜ਼ੀ ਨੂੰ ਤੜਕਾ ਲਾ ਲਵਾਂ, ਫਿਰ ਉਠਾਲੂੰਗੀ, ਕਿਉਂਕਿ ਜੇ ਮੈਂ ਇਹਨੂੰ ਪਹਿਲਾਂ ਉਠਾ ਤਾ ਤਾਂ ਫਿਰ ਕੰਮ ਖਰਾਬ ਹੋ ਜਾਣਾ, ਫਿਰ ਇਹਨੇ ਮੈਨੂੰ ਸਬਜ਼ੀ ਨਹੀਂ ਬਣਾਉਣ ਦੇਣੀ ਹੈਗੀ। ਦੇਖੋ, ਸੋਹਣਾ ਜਿਹਾ ਸੁੱਤਾ ਆ। ਆਹ ਹੈਗੀ ਆਪਣੀ ਸਬਜ਼ੀ। ਸਬਜ਼ੀ ਠੀਕ ਆ ਜੀ। ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ ਤੇ ਨਾਲੇ ਆਪਾਂ ਨਾਲ ਨਾਲ ਕਰਾਂਗੇ ਵਲੌਗ ਸ਼ੂਟ। ਆਜੋ ਫਿਰ। ਲਓ ਜੀ, ਆਪਣਾ ਸਰਦਾਰ ਉੱਠ ਗਿਆ। ਹਾਂਜੀ, ਹਾਂਜੀ, ਹਾਂਜੀ। ਚਲੋ ਠੀਕ ਆ ਜੀ, ਮਿਲਦੇ ਆ ਫਿਰ। ਮੈਂ ਇਹਨੂੰ ਚੁੱਪ ਕਰਾ ਕੇ ਹੁਣ ਦੁਬਾਰਾ ਵਲੌਗ ਸ਼ੂਟ ਕਰਦੀ ਹਾਂ। ਵੀ ਇਹ ਸੁੱਤਾ ਉੱਠ ਗਿਆ ਤੇ ਇਹਨੇ ਮੈਨੂੰ ਸਬਜ਼ੀ ਨੂੰ ਤੜਕਾ ਨਹੀਂ ਲਾਉਣ ਦੇਣਾ। ਤੇ ਉਹ ਗੱਲ ਹੋਈ ਨਾ, ਇਹ ਉੱਠ ਗਿਆ ਸ਼ੇਰ ਸੌਂ ਕੇ ਤੇ ਇਹ ਹੁਣ ਕਹਿੰਦਾ ਵਾ ਵੀ ਸਬਜ਼ੀ ਨਹੀਂ ਬਣਾਉਣੀ। ਤੇ ਹੁਣ ਹਨੇਰਾ ਵੀ ਉੱਤੋਂ ਕਿੰਨਾ ਹੋਈ ਜਾਂਦਾ ਤੇ ਸਬਜ਼ੀ ਨਹੀਂ ਮੈਨੂੰ ਬਣਾਉਣ ਦੇਣ ਡਿਆ। ਹੁਣ ਮੈਂ ਇਹਨੂੰ ਲੈ ਕੇ ਆਈ ਆ ਇੱਧਰ। ਨਾ ਦਾਦੀ ਕੋਲ ਜਾਂਦਾ, ਕਹਿੰਦਾ ਦਾਦੀ ਕੋਲ। ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਕਿ ਸਤਿ ਸ਼੍ਰੀ ਅਕਾਲ, ਕਿ ਸਤਿ ਸ਼੍ਰੀ ਅਕਾਲ ਫਰੈਂਡਸ, ਸਤਿ ਸ਼੍ਰੀ ਅਕਾਲ ਕਰ ਦੋ, ਕਿ ਸਤਿ ਸ਼੍ਰੀ ਅਕਾਲ, ਕਿ ਸਤਿ ਸ਼੍ਰੀ ਅਕਾਲ, ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਬੜਾ ਕਾਕਾ, ਇਹ ਨਾ ਲੇਟ ਸੁੱਤਾ ਅੱਜ। ਪਤਾ ਕੀ ਹੋਇਆ? ਸਵੇਰੇ ਵੀ 9 ਵਜੇ ਉੱਠੀ ਸੌਂ ਕੇ, ਤੇ ਫਿਰ ਹੁਣ ਵੀ ਇਹ ਅੱਜ ਵੀ ਲੇਟ ਸੁੱਤੀ। ਦੁਪਹਿਰੇ ਵੀ ਉੱਦਾਂ ਟਾਈਮ ਨਾਲ ਸੌਂ ਜਾਂਦੀ, ਟਾਈਮ ਨਾਲ ਉੱਠ ਜਾਂਦਾ ਹੁੰਦਾ, ਤੇ ਅੱਜ ਵੀ ਇਹ ਲੇਟ ਸੌਂ ਕੇ ਲੇਟ ਉੱਠਿਆ। ਤੇ ਰਾਸਾ ਮਿੰਟ ਤੇ ਦੇਖ ਲਓ ਜੀ ਇਹਦੇ ਕੰਮ। ਹੁਣ ਇਹਨੇ ਕਰਤਾ ਕੰਮ ਖਰਾਬ। ਹੁਣ ਇਹ ਕਹਿੰਦਾ ਵੀ ਮੈਂ ਕਰਨਾ ਨਹੀਂ ਆ। ਆਹ ਸਾਡੇ ਪਿੱਛੇ ਘਰ ਵੇਖੋ ਸੋਹਣਾ। ਇਹ ਸਾਰੀ ਫੈਮਿਲੀ ਆਸਟ੍ਰੇਲੀਆ ਗਈ ਆ ਤੇ 6 ਮਹੀਨੇ ਆਉਂਦੇ ਹੈਗੇ ਆ ਇੱਥੇ ਤੇ ਸਾਲ ਉੱਥੇ ਰਹਿੰਦੇ ਹੈਗੇ ਆਸਟ੍ਰੇਲੀਆ। ਨਾ ਜੀ, ਸਤਿ ਸ਼੍ਰੀ ਅਕਾਲ ਤੇ ਕਰਦੇ ਪੁੱਤ ਸਾਰਿਆਂ ਨੂੰ, ਕਿ ਸਤਿ ਸ਼੍ਰੀ ਅਕਾਲ। ਕਿ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਸਤਿਕਾਰ ਦਿਆ ਕਰੋ। ਸਾਡੀ ਨਵੀਂ ਨਵੀਂ ਵਲੌਗਿੰਗ ਸ਼ੁਰੂ ਅਸੀਂ ਕੀਤੀ ਆ ਤੇ ਤੁਸੀਂ ਤੇ ਸਾਨੂੰ ਪਿਆਰ ਦੇਣਾ ਹੈਗਾ ਆ, ਹਨਾ? ਤੇ ਪਲੀਜ਼ ਪਿਆਰ ਦਿਆ ਕਰੋ ਸਾਡੇ ਵਲੌਗ ਨੂੰ। ਤੇ ਇੱਥੇ ਖਲੋ।
ਮਿੱਟੀ ਬੜੀ ਥੱਲੇ, ਨਾ ਬਹੀਂ ਨਾ, ਬਹੀਂ ਨਾ ਬਈ, ਬਹਿ ਨਾ ਪੁੱਤ, ਮਿੱਟੀ ਬੜੀ ਹੈ ਇੱਥੇ। ਉੱਠ ਜਾ, ਉੱਠ ਜਾ, ਖਲੋ ਜਾ, ਖਲੋ ਜਾ। ਇਹ ਨਾ ਤਾਂ ਉੱਠ ਜਾ, ਖਲੋ ਜਾ, ਤਾਂ ਉੱਠ ਕੇ। ਕਾਲਾ ਸੂਟ ਸਾਰਾ। ਓਹੋ, ਉਧਰ ਵੇਖ ਲਓ, ਮਿੱਟੀ ਲਾ ਲਈ ਸਾਰੇ ਗੋਡਿਆਂ ਨੂੰ। ਤੇ ਨਾ ਆਹ ਜਿਨ੍ਹਾਂ ਦਾ ਘਰ ਹੈਗਾ ਹੈ ਨਾ, ਇਹ ਗਏ ਹੈਗੇ ਆਸਟ੍ਰੇਲੀਆ ਤੇ ਇਹਨਾਂ ਨੇ ਐਵੇਂ ਇੱਦਾਂ ਬੈਠਣ ਨੂੰ ਰੱਖੀਆਂ ਆ ਕੁਰਸੀਆਂ। ਤੇ ਜਿੰਨਾ ਚਿਰ ਤੇ ਵਿਚਾਰੇ ਇੱਥੇ ਹੁੰਦੇ ਆ ਤੇ ਓਨਾ ਚਿਰ ਤੇ ਅੰਕਲ ਬਥੇਰੀ ਸਫਾਈ ਸਫੂਈ ਕਰਾ ਦਿੰਦੇ ਆ, ਹਨਾ। ਤੇ ਜਦੋਂ ਚਲ ਜਾਂਦੇ, ਤੁਹਾਨੂੰ ਪਤਾ ਹੀ ਆ, ਜੀਆਂ ਬਾਝੋਂ ਘਰ ਕਾਹਦੇ ਹੁੰਦੇ ਆ? ਜੀ ਆ ਤਾਂ ਸਫਾਈ ਆ, ਹਨਾ। ਤੇ ਜਦੋਂ ਜੀ ਨਹੀਂ ਹੁੰਦੇ ਤੇ ਫਿਰ ਸਫਾਈ ਵੀ ਕਾਹਦੀ? ਤੇ ਵੇਖ ਲਓ, ਅੰਕਲ ਨੇ ਇੱਥੇ ਕੁਰਸੀ ਡਾਹ ਲੈਣੀ ਹੁੰਦੀ ਆ ਤੇ ਕੁਰਸੀ ਡਾਹ ਕੇ ਤੇ ਸਾਰੀ ਸਾਰੀ ਦਿਹਾੜੀ ਸਰਦੀਆਂ ਇੱਥੇ ਹੀ ਕੱਢਦੇ ਹੁੰਦੇ ਉਹ ਬਹਿ ਕੇ। ਕਰਨਲ ਆ, ਕਰਨਲ ਰਿਟਾਇਰ ਆ ਤੇ ਇੱਥੇ ਹੀ ਉਹਨਾਂ ਨੇ ਕੱਢਣੀ ਸਾਰੀ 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 ਦਿਹਾੜੀ ਇੱਥੇ ਹੀ ਕੱਢਦੇ ਹੁੰਦੇ ਆ। ਚਲੋ, ਹੁਣ ਆਪਣਾ ਨਾਜੂ ਬਹਿ ਗਿਆ ਇੱਥੇ ਗੰਦੀਆਂ ਕੁਰਸੀਆਂ ਤੇ ਆਣ ਕੇ, ਵੇਖੋ ਇਹਦੇ ਹਾਲ। ਕੀ ਕਰੇ, ਨਿਆਣਿਆਂ ਦੀ ਜਿੱਦਾਂ ਪਕਾਉਣੀਆਂ ਪੈਂਦੀਆਂ ਆ, ਜਿੱਦਾਂ ਕਹਿਣ ਉੱਦਾਂ ਕਰਨੀ ਪੈਂਦੀ ਆ। ਆਹ ਵੇਖੋ ਉਹਨਾਂ ਦਾ ਘਰ। ਮੈਂ ਵੇਖੋ ਲਾਉਣਾ ਸੀ ਸਬਜ਼ੀ ਨੂੰ ਤੜਕਾ ਤੇ ਕੁੜੀ ਨੇ ਹੁਣ ਮੇਰਾ ਤੜਕਾ ਲਾਉਣ ਤੋਂ ਮੈਨੂੰ ਬਿਠਾ ਤਾ ਆ। ਹੁਣ ਦਾਦੀ ਇਹਦੀ ਡਈ ਹੈ ਤਿਆਰੀ ਕਰਨ ਸਬਜ਼ੀ ਦੀ ਤੇ ਉਹ ਤਿਆਰੀ ਕਰੂਗੀ ਸਬਜ਼ੀ ਦੀ। ਤੇ ਜਦ ਤੱਕ ਆਪਾਂ ਤੁਹਾਨੂੰ ਆਪਣਾ ਦਿਖਾ ਦਿੰਨੇ ਆ ਏਰੀਆ। ਹੋ ਚੱਲ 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 ਚੱਲ, ਕੁੱਤਾ ਵੜ ਚੱਲਿਆ ਅੰਦਰ। ਆਹ ਦੇਖੋ। ਬਾਊ ਚੱਲ ਚੱਲਿਆ ਸੀ ਅੰਦਰ ਪੁੱਤ। ਬਾਊ, ਉਹ ਮਾਤਾ ਸੈਰ ਕਰਦੀ ਆ। ਬਾਊ, ਹਾਏ, ਸਾਰੇ ਹੱਥ ਪੈਰ ਵੀ ਗੰਦੇ ਕਰ ਲਏ ਆ। ਵੇਖੋ ਬਈ। ਨਾਜੂ, ਸਤਿ ਸ਼੍ਰੀ ਅਕਾਲ ਕਰ ਦੇ। ਨਾਜੂ, ਸਤਿ ਸ਼੍ਰੀ ਅਕਾਲ ਕਰ ਦੇ। ਤੇ ਸਤਿ ਸ਼੍ਰੀ ਅਕਾਲ, ਆਪਣੇ ਹੱਥ ਦਿਖਾ ਦਿਓ ਕਿ ਹੱਥ ਵੇਖ ਲਓ ਮੇਰੇ ਕਿੰਨੇ ਗੰਦੇ ਹੋ ਗਏ। ਦਿਖਾ ਦੇ। ਤੇ ਇਹਨੂੰ ਮੈਂ ਲੈ ਕੇ ਆਈ ਕਿ ਚਲੋ ਬਾਹਰ ਘੁਮਾਉਣੀ ਫਿਰਾਉਣੀ ਆ ਘੜੀ ਕੁ, ਤੇ ਕੁੜੀ ਦੇ ਕੰਮ ਵੇਖ ਲਓ। ਇਹਨੇ ਗਾੜੀ ਆਣ ਕੇ ਕੁਰਸੀਆਂ ਤੇ ਬਹਿ ਕੇ, ਹੁਣ ਮੈਂ ਕੱਪੜੇ ਚੇਂਜ ਕਰਕੇ ਲਿਆਈ ਇਹਦੇ, ਤੇ ਆਣ ਕੇ ਸਾਰੇ ਕਰ ਲਏ ਗੰਦੇ। ਚਲੋ ਕੋਈ ਗੱਲ ਨਹੀਂ, बच्चे मन के सच्चे होते हैं। ਤੇ ਹਨੇਰਾ ਵੇਖੋ ਕਿੰਨਾ ਹੋ ਗਿਆ, ਚੈੱਕ ਕਰੋ ਲੋਕੇਸ਼ਨ। ਹਨੇਰਾ ਵੇਖ ਸਕਦੇ ਜੇ ਕਿੰਨਾ ਹੋ ਗਿਆ ਆ। ਤੇ ਹੁਣ ਫਿਰ ਜੇ ਟਾਈਮ ਲੱਗਿਆ ਤਾਂ ਸਬਜ਼ੀ ਦਾ ਵਲੌਗ ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ, ਨਹੀਂ ਤੇ ਫਿਰ ਉਹ ਮਾਤਾ ਜਾਂਦੀ ਹੈ ਸੈਰ ਕਰਨ। ਸੁੰਨ ਬਹੁਤ ਪਈ ਹੈ ਪਿੰਡ 'ਚ, ਹਨਾ? ਸੁੰਨ ਸੁੰਨ ਬਹੁਤ ਰਹਿੰਦੀ ਹੈ ਪਿੰਡਾਂ 'ਚ। ਅੱਗੇ ਪਿੰਡਾਂ 'ਚ ਨਹੀਂ ਸੀ ਸੁੰਨ ਰਹਿੰਦੀ ਹੁੰਦੀ, ਸ਼ਹਿਰਾਂ 'ਚ ਸੁੰਨ ਹੁੰਦੀ ਸੀ, ਤੇ ਅੱਜ ਕੱਲ੍ਹ ਪਿੰਡ ਵੀ ਸ਼ਹਿਰ ਹੀ ਬਣ ਗਏ ਆ। ਹਾਏ ਹਾਏ, ਗੰਦਾ, ਛੀ। ਚਲ ਉਤਰ ਜਾ ਥੱਲੇ, ਉਤਰ ਜਾ।
ਠੀਕ ਆ ਫਿਰ, ਮੈਨੂੰ ਲੱਗਦਾ ਇਹ ਇਦਾਂ ਹੀ ਰੀ ਰੀ ਕਰਕੇ ਹੁਣ ਟਾਈਮ ਪਾਸ ਕਰੂਗੀ। ਤੇ ਕਿਵੇਂ ਦਾ ਲੱਗਿਆ ਤੁਹਾਨੂੰ ਮੇਰਾ ਇਹ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਪਿੰਡ ਦੀ ਲੋਕੇਸ਼ਨ ਕਿੱਦਾਂ ਦੀ ਲੱਗੀ, ਹਨਾ? ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਪਿੰਡ ਕਿਵੇਂ ਦਾ ਲੱਗਿਆ। ਚਲੋ ਠੀਕ ਆ ਫਿਰ, ਸਤਿ ਸ਼੍ਰੀ ਅਕਾਲ, ਓਕੇ ਬਾਏ। ਜੀ ਮੈਂ ਸੋਚਿਆ ਵੀ ਮੇਰੇ ਸਾਰੇ ਪਰਿਵਾਰ ਨੇ ਕਹਿਣਾ ਵਾ, ਯੂਟਿਊਬ ਪਰਿਵਾਰ ਨੇ, ਵੀ ਸ਼ੁਰੂਆਤ ਕੀਤੀ ਸੀ ਕਿ ਮੈਂ ਸਬਜ਼ੀ ਗੋਭੀ ਦੀ ਬਣਾ ਕੇ ਤੁਹਾਨੂੰ ਦਿਖਾਊਂਗੀ। ਤੇ ਪਰ ਅਸਲ 'ਚ ਬੱਚਿਆਂ ਦੇ ਨਾਲ ਕੰਮ ਕਰਨਾ ਬਹੁਤ ਮੁਸ਼ਕਲ ਆ ਤੇ ਗੁੜੀਆ ਉੱਠਣ ਕਰਕੇ ਮੇਰੇ ਕੋਲ ਨਾ ਵਲੌਗ ਨਹੀਂ ਸ਼ੂਟ ਹੋਇਆ, ਇਸ ਕਰਕੇ ਸੌਰੀ। ਫਿਰ ਮੈਂ ਉਹਨੂੰ ਬਾਹਰ ਲੈ ਗਈ ਸੀ, ਉਹ ਮੈਂ ਵਲੌਗ ਸ਼ੂਟ ਕਰਤਾ ਤੇ ਮੈਂ ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ ਕਰਤੀ ਸੀ। ਤੇ ਹੁਣ ਵੇਖ ਲਓ ਫੇਰ ਮੇਰੇ ਪਿੱਛੇ ਪਿੱਛੇ ਆ ਗਈ, ਆਹ ਦੇਖ ਲਓ। ਤੇ ਮੈਂ ਨਾ ਹੁਣ ਸੋਚਿਆ ਵੀ ਕੀ ਹੁਣ ਸਬਜ਼ੀ ਤਾਂ ਮੈਂ ਤੁਹਾਨੂੰ ਦਿਖਾ ਨਹੀਂ ਸਕੀ, ਪਰ ਹੁਣ ਸਬਜ਼ੀ ਬਣ ਗਈ ਆ, ਉਹ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਮੈਂ ਕਿਹਾ ਸਾਰਿਆਂ ਨੇ ਕਹਿਣਾ ਵਾ, ਲਓ ਜੀ, ਵਲੌਗ ਕਿਸ ਚੀਜ਼ ਤੋਂ ਸ਼ੁਰੂ ਕਰਦੇ ਆ ਤੇ ਖਤਮ ਕਿੱਧਰ ਕਰ ਦਿੰਦੇ ਆ। ਤੇ ਇਸ ਲਈ ਆਪਾਂ ਹੁਣ ਤੁਹਾਨੂੰ ਸਬਜ਼ੀ ਦਾ ਕਿਹਾ ਸੀ ਨਾ, ਤੇ ਸਬਜ਼ੀ ਤੇ ਹੀ ਐਂਡ ਕਰਾਂਗੇ। ਕਿਹਾ ਸੀ ਨਾ ਵੀ ਆਪਾਂ ਸਬਜ਼ੀ ਤੁਹਾਨੂੰ ਬਣਾ ਕੇ ਦਿਖਾਵਾਂਗੇ, ਤੇ ਸਬਜ਼ੀ ਗਈ ਆਪਣੀ ਬਣ, ਤੇ ਮੈਂ ਹੁਣ ਬੰਦ ਕਰਨ ਲੱਗੀ ਆ। ਠੀਕ ਆ, ਬਣ ਹੀ ਗਈ ਤਕਰੀਬਨ। ਤੜਕਾ ਲਾਉਂਦਾ ਨਹੀਂ ਦਿਖਾਇਆ ਗਿਆ, ਸੌਰੀ ਉਹਦੇ ਲਈ ਬਹੁਤ ਬਹੁਤ। ਤੇ ਬਾਕੀ ਸਬਜ਼ੀ ਆਪਣੀ ਹੁਣ ਬਣ ਗਈ ਆ, ਦੇਖੋ। ਹੁਣ ਆਪਾਂ ਇਹਨੂੰ ਢੱਕ ਦਈਏ, ਢੱਕ ਕੇ ਦਿੰਦੇ ਆ ਰੱਖ, ਥੋੜ੍ਹੀ ਬਹੁਤੀ ਜੇ ਗੁੰਜਾਇਸ਼ ਹੋ ਤਾਂ ਪੂਰੀ ਹੋ ਜੂ। ਆ ਇੱਧਰ ਵੇਖ ਲਓ, ਆਟਾ ਆਪਾਂ ਗੁੰਨ ਕੇ ਰੱਖ ਲਿਆ ਆ ਤੇ ਆਪਣੀ ਆਟਾ ਊਟਾ ਸਾਰੀ ਤਿਆਰੀ ਆ। ਤੇ ਉਹ ਵੇਖ ਲਓ, ਸ਼ਰਾਰਤਾਂ ਕਰਨੋਂ ਹਟਣਾ ਨਹੀਂ ਨਾਜੂ ਨੇ ਬਸ। ਪਰੇ ਹੋ ਦਵਾ, ਇੱਧਰ ਹਟ, ਬਾਹਰ ਨਿਕਲ। ਇਹ ਮੰਗਦਾ ਚੀਜ਼ ਖਾਣ ਨੂੰ, ਇਹ ਖਾਣ ਨੂੰ ਮੰਗਦਾ ਹੈਗਾ ਆ। ਇਹਨੂੰ ਹੁਣ ਆਪਾਂ ਦਵਾਂਗੇ ਖੰਜੂਰਾਂ। ਖੰਜੂਰਾਂ ਚੈੱਕ ਕਰੋ ਬਈ, ਤਾਊ ਲੈ ਕੇ ਆਇਆ ਇਹਦਾ, ਫੜੋ। ਸਾਰੀਆਂ ਲੈ ਗਈ। ਤੇ ਬੱਚਿਆਂ ਅੱਗੇ ਕੋਈ ਨਹੀਂ ਜਿੱਤ ਸਕਦਾ। ਤੇ ਇਹਨੇ ਹੁਣ ਮੈਨੂੰ ਸਬਜ਼ੀ ਮੈਂ ਬਣਾ ਲਈ। ਤੇ ਚਲੋ ਠੀਕ ਆ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਤੇ ਮੇਰਾ ਵਲੌਗ ਵਧੀਆ ਲੱਗਦਾ ਤੇ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਪਿਆਰ ਦਿਓ, ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਕਰੋ। ਤੇ ਅੱਗੇ ਵਲੌਗ ਕਿਸ ਚੀਜ਼ ਤੇ ਲੈ ਕੇ ਆਈਏ, ਜ਼ਰੂਰ ਦੱਸਿਓ। ਅੱਜ ਤਾਂ ਮੈਂ ਤੁਹਾਨੂੰ ਫਿਰ ਆਪਣੇ ਪਿੰਡ ਦੀ ਲੋਕੇਸ਼ਨ ਦਿਖਾ ਦਿੱਤੀ ਨਾ ਵਲੌਗ ਦੇ ਵਿੱਚ, ਮੈਂ ਵੀ ਚਲੋ ਮੈਂ ਆਪਣਾ ਪਿੰਡ ਦਿਖਾ ਦਿੰਦੀ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਪਣਾ ਅਗਲਾ ਵਲੌਗ ਆਪਾਂ ਕਿਸ ਚੀਜ਼ ਤੇ ਲੈ ਕੇ ਆਈਏ। ਚਲੋ ਠੀਕ ਆ ਜੀ, ਓਕੇ ਬਾਏ, ਗੁੱਡ ਨਾਈਟ।